ਸੋ ਲੇਡੀਜ਼ ਨਾਈਟ ਸੂਟ ਜਿਹੜੇ ਅਸੀਂ ਜਿਹੜੇ ਪੰਜ ਸੌ ਰੁਪਏ ਦੇ ਵੇਚੇ, ਹੁਣ ਅਸੀਂ ਦੇਣ ਜਾ ਰਹੇ ਹਾਂ ਪੰਜ ਸੌ ਰੁਪਏ ਦੇ ਦੋ। ਅੱਜ ਜਿਹੜੇ ਚਾਈਨੀਜ਼ ਸੂਟ ਸੀਗੇ ਜਿਹੜੇ ਅਸੀਂ ਵੇਚੇ ਜੀ ਹਜ਼ਾਰ ਹਜ਼ਾਰ ਰੁਪਏ ਦੇ, ਸੋ ਇਹ ਵੀ ਅਸੀਂ ਕਰਤੇ ਆ ਜੀ ਲੋਹੜੀ ਦੇ ਤਿਉਹਾਰ ਤੇ ਸਿਰਫ ਪੰਜ ਪੰਜ ਸੌ ਦੇ। ਵੂਲਨ ਦੇ ਸੂਟ ਆ ਜਿਹੜੇ, ਇਹ ਵੀ ਜਿਹੜੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਆ। ਇਹ ਸੂਟ ਜਿਹੜਾ ਅਸੀਂ ਪਹਿਲਾਂ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ 'ਚ ਵੇਚਿਆ ਹੋਇਆ ਵਾ, ਇਹ ਹੁਣ ਕਰਤਾ ਜੀ ਅਸੀਂ ਹਜ਼ਾਰ ਰੁਪਏ ਦੀ ਰੇਂਜ 'ਚ। ਜਿਹੜਾ ਜਿਹੜਾ ਬੰਦਾ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਵੱਖਰਾ ਦਸ ਪਰਸੈਂਟ ਦਾ ਡਿਸਕਾਊਂਟ ਦਿੱਤਾ ਜਾਊਗਾ। ਸੋ ਆਹ ਵਾਲੇ ਆ ਸੂਟ ਜਿਹੜੇ ਆ, ਇਹ ਅਸੀਂ ਪੰਦਰਾਂ ਸੌ ਦੇ ਦੋ ਦੇ ਰਹੇ ਆ ਜੀ। ਹੁਣ ਜਿਹੜਾ ਅਸੀਂ ਪਹਿਲਾਂ ਹਜ਼ਾਰ ਬਾਰਾਂ ਸੌ ਦੀ ਰੇਂਜ 'ਚ ਵੇਚਿਆ ਵਾ, ਹੁਣ ਅਸੀਂ ਕਰਤੇ ਆ ਜੀ ਪੰਦਰਾਂ ਸੌ ਦੇ ਦੋ। ਜਿਹੜੀਆਂ ਕੋਟੀਆਂ ਅਸੀਂ ਪਹਿਲਾਂ ਪੰਜ ਸੌ ਛੇ ਸੌ ਦੀ ਰੇਂਜ 'ਚ ਵੇਚੀ ਆ, ਹੁਣ ਅਸੀਂ ਕਰਤੀਆਂ ਜੀ ਹਜ਼ਾਰ ਰੁਪਏ ਦੀਆਂ ਤਿੰਨ। ਸੋ ਚੈੱਕ ਕਰੋ, ਸਾਈਜ਼ ਇਹਦੇ ਵਿੱਚ ਬਹੁਤ ਸਾਰੇ ਅਵੇਲੇਬਲ ਆ। ਹਜ਼ਾਰ ਰੁਪਏ ਦੀਆਂ ਤਿੰਨ ਕੋਟੀਆਂ ਦਿੱਤੀਆਂ ਜਾ ਰਹੀਆਂ ਜੀ। ਉੱਪਰ ਵਾਲੇ ਨਾਈਟ ਸੂਟ ਜਿਹੜੇ ਅਸੀਂ ਇਹ ਵੀ ਸੱਤ ਅੱਠ ਸੌ ਦੇ ਵੇਚੇ ਆ, ਸੋ ਇਹ ਵੀ ਕਰਤੇ ਆ ਜੀ ਪੰਜ ਪੰਜ ਸੌ ਦੀ ਰੇਂਜ 'ਚ। ਸੋ ਚੈੱਕ ਕਰੀ ਜਾਓ ਕੁਆਲਿਟੀ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਆ। ਸੋ ਲੇਡੀਜ਼ ਬਲੇਜ਼ਰ ਜਿਹੜੇ ਕਿ ਮਾਰਕੀਟ ਦੇ ਵਿੱਚ ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਇਦਾਂ ਵਿਕ ਰਹੇ ਆ, ਸੋ ਅਸੀਂ ਜਿਹੜਾ ਆ ਆਫਰ 'ਚ ਦੇਣ ਜਾ ਰਹੇ ਆ ਜੀ ਸਿਰਫ ਪੰਦਰਾਂ ਸੌ। ਕੋਟ ਸੈੱਟ ਜਿਹੜੇ ਅਸੀਂ ਪਹਿਲਾਂ ਅੱਠ ਸੌ, ਨੌ ਸੌ, ਹਜ਼ਾਰ ਦੀ ਰੇਂਜ 'ਚ ਵੇਚੇ ਆ, ਸੋ ਇਹ ਵੀ ਸਾਡੇ ਕੋਲ ਸਟਾਰਟ ਹੋ ਗਏ ਆ ਜੀ ਸਿਰਫ ਪੰਜ ਸੌ ਰੁਪਏ ਦੀ ਰੇਂਜ 'ਚ। ਸੋ ਚੈੱਕ ਕਰ, ਸੂਟ ਜਿਹੜੇ ਵੈਲਵਟ ਦੇ ਆ, ਇਹ ਅਸੀਂ ਪਹਿਲਾਂ ਵੇਚੇ ਆ ਜੀ ਹਜ਼ਾਰ ਰੁਪਿਆ, ਬਾਰਾਂ ਸੌ ਇਦਾਂ ਰੇਂਜ ਵੇਚੀ ਹੋਈ ਆ ਜੀ। ਸੋ ਇਹਨਾਂ ਦੇ ਵੀ ਬਹੁਤ ਸਾਰੇ ਕਲਰ ਜਿਹੜੇ ਆ ਸਾਡੇ ਕੋਲ ਅਵੇਲੇਬਲ ਆ। ਸੋ ਇਹਨਾਂ ਦਾ ਰੇਟ ਜਿਹੜਾ ਤਿੰਨ ਪੀਸ ਲੈਂਦਾ ਵਾ, ਸੋ ਉਹਨਾਂ ਨੂੰ ਅਸੀਂ ਕਰਤੇ ਆ ਜੀ ਦੋ ਹਜ਼ਾਰ ਦੇ ਤਿੰਨ ਔਰ ਸੱਤ ਸੌ ਰੁਪਏ ਦਾ ਇੱਕ। ਸੋ ਇਸ ਤੋਂ ਬਾਅਦ ਜਿਹੜੇ ਪ੍ਰੀਮੀਅਮ ਨਾਈਟ ਸੂਟ ਆ, ਉਹ ਵੀ ਜਿਹੜੇ ਅਸੀਂ ਹਜ਼ਾਰ ਹਜ਼ਾਰ ਦੇ ਜਿਹੜੇ ਵੇਚੇ ਆ, ਹੁਣ ਅਸੀਂ ਕਰਤੇ ਆ ਜੀ ਪੰਜ ਸੌ ਰੁਪਏ ਦਾ ਇੱਕ। ਸੋ ਚੈੱਕ ਕਰੋ ਕੁਆਲਿਟੀ, ਬਹੁਤ ਹੀ ਪਿਆਰੇ ਪਿਆਰੇ ਸਾਈਜ਼ ਆ, ਐਲ ਐਕਸਲ, ਡਬਲ ਐਕਸਲ ਤੋਂ ਲੈ ਕੇ ਫੋਰ ਐਕਸਲ, ਫਾਈਵ ਐਕਸਲ ਤੱਕ। ਪਹਿਲਾਂ ਦਿੱਤੇ ਆ ਜੀ ਹਜ਼ਾਰ ਰੁਪਿਆ, ਸੋ ਹੁਣ ਅਸੀਂ ਜਿਹੜੇ ਆ ਆਫਰ 'ਚ ਲਗਾ ਦਿੱਤੇ ਗਏ ਆ। ਸੋ ਜਿਹੜਾ ਮਰਜ਼ੀ ਟੌਪ ਲੈ ਜਾਓ, ਸਿਰਫ ਪੰਜ ਸੌ ਰੁਪਏ 'ਚ ਦਿੱਤਾ ਜਾ ਰਿਹਾ ਵਾ। ਹਰ ਤਰ੍ਹਾਂ ਦੇ ਸਾਈਜ਼ ਔਰ ਹਰ ਤਰ੍ਹਾਂ। ਸੋ ਲੇਡੀਜ਼ ਪਜਾਮੇ ਦੇ ਵਿੱਚ ਸਾਡੇ ਕੋਲ ਬਹੁਤ ਹੀ ਪਿਆਰੇ ਡਿਜ਼ਾਈਨ ਪਹੁੰਚ ਚੁੱਕੇ ਆ। ਸੋ ਇਹਦੇ ਅੰਦਰ ਜਿਹੜੀ ਆ ਐਂਟੀ ਫਿਲਿੰਗ ਲੱਗੀ ਹੋਈ ਆ। ਸੋ ਇਹਨਾਂ ਦੀ ਜਿਹੜੀ ਐਮ ਆਰ ਪੀ ਬਹੁਤ ਜ਼ਿਆਦਾ ਵਾ। ਸੋ ਤੁਸੀਂ ਚੈੱਕ ਕਰ ਸਕਦੇ ਆ ਸੱਤ ਸੌ, ਅੱਠ ਸੌ, ਨੌ ਸੌ। ਸੋ ਚੈੱਕ ਕਰ ਲਓ, ਹਰ ਪਜਾਮੇ ਤੇ ਜਿਹੜਾ ਟੈਗ ਲੱਗਿਆ ਹੋਇਆ ਵਾ ਔਰ ਇਹਨਾਂ ਦੀ ਜਿਹੜੀ ਆ ਸੇਲ 'ਚ ਲਗਾ ਦਿੱਤੇ ਗਏ ਆ। ਇਹ ਵੀ ਜਿਹੜੇ ਆ ਹਜ਼ਾਰ ਰੁਪਏ ਦੇ ਤਿੰਨ ਪੀਸ ਦਿੱਤੇ ਜਾ ਰਹੇ।